ਅਮਰੀਕਾ ਦੀ ਸੰਯੁਕਤ ਰਾਜ ਸਿਟੀਜ਼ਨਸ਼ਿਪ ਐਂਡ immigration ਸਰਵਿਸਿਜ਼ ਨੇ ਨਾਗਰਿਕਤਾ ਅਤੇ ਹੋਰ immigration ਫਾਇਦਿਆਂ ਦੇ ਲਈ ਅਰਜ਼ੀ ਦੇਣ ਵਾਲੇ ਪ੍ਰਵਾਸੀਆਂ ਦੀ ਜਾਂਚ ਪ੍ਰਕਿਰਿਆ ਨੂੰ ਹੋਰ ਵੀ ਜ਼ਿਆਦਾ ਸਖਤ ਬਣਾਉਣ ਦਾ ਐਲਾਨ ਕਰ ਦਿੱਤਾ ਹੈ। ਇੱਕ ਨਵੀਂ ਨੀਤੀ ਮੈਮੋਰੰਡਮ ਦੇ ਮੁਤਾਬਿਕ USCIS ਨੇ ਗੁਆਂਢੀ ਜਾਂਚ ਯਾਨੀ ਕਿ neighborhood checks ਨਾਮਕ ਇੱਕ ਪੁਰਾਣੀ ਪ੍ਰਕਿਰਿਆ ਨੂੰ ਮੁੜ ਤੋਂ ਸ਼ੁਰੂ ਕਰਨ ਦਾ ਐਲਾਨ ਕਰ ਦਿੱਤਾ ਹੈ, ਜੋ 1991 ਤੋਂ ਬੰਦ ਕਰ ਦਿੱਤੀ ਗਈ ਸੀ। ਇਸ ਨੀਤੀ ਦੀ ਵਾਪਸੀ ਨੂੰ ਪ੍ਰਵਾਸੀਆਂ ਦੇ ਲਈ ਚੇਤਾਵਨੀ ਅਤੇ ਅਮਰੀਕੀ ਨਾਗਰਿਕਾਂ ਦੇ ਲਈ ਸੰਤੁਸ਼ਟੀ ਵਾਲੀ ਨੀਤੀ ਦੱਸਿਆ ਗਿਆ ਹੈ। ਇਸ ਪੁਰਾਣੀ ਪ੍ਰਕਿਰਿਆ ਦੇ ਮੁਤਾਬਿਕ ਨਾਗਰਿਕਤਾ ਦੇ ਲਈ ਅਰਜ਼ੀ ਦੇਣ ਵਾਲੇ ਵਿਅਕਤੀ ਦੀ ਚੰਗੀ ਨੈਤਿਕ ਚਰਿੱਤਰ ਅਤੇ ਅਮਰੀਕੀ ਸੰਵਿਧਾਨ ਦੇ ਪ੍ਰਤੀ ਵਫ਼ਾਦਾਰੀ ਦੀ ਪੜਤਾਲ ਦੇ ਲਈ USCIS ਅਧਿਕਾਰੀ ਅਰਜ਼ੀਕਰਤਾ ਦੇ ਗੁਆਂਢੀਆਂ, ਉਸ ਦੇ ਨਾਲ ਕੰਮ ਕਰਨ ਵਾਲੇ ਸਹਿਕਰਮੀਆਂ ਅਤੇ ਉਸ ਦੇ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਨੇ। ਇਸ ਦੇ ਵਿੱਚ ਅਰਜ਼ੀਕਰਤਾ ਦੇ ਰਹਿਣ-ਸਹਿਣ, ਵਿਵਹਾਰ ਅਤੇ ਸਮਾਜ ਦੇ ਵਿੱਚ ਉਸ ਦੇ ਅਕਸ ਦੇ ਬਾਰੇ ਪੁੱਛਗਿੱਛ ਸ਼ਾਮਿਲ ਹੋ ਸਕਦੀ ਹੈ। ਇਹ ਪ੍ਰਕਿਰਿਆ 1802 ਤੋਂ ਲੈ ਕੇ 1981 ਤੱਕ ਲਾਜ਼ਮੀ ਸੀ, ਜਦੋਂ ਅਰਜ਼ੀਕਰਤਾਵਾਂ ਨੂੰ ਆਪਣੇ ਚੰਗੇ ਨੈਤਿਕ ਚਰਿੱਤਰ ਦੀ ਪੁਸ਼ਟੀ ਦੇ ਲਈ ਦੋ ਗਵਾਹ ਪੇਸ਼ ਕਰਨੇ ਪੈਂਦੇ ਸੀ। 1981 ਦੇ ਵਿੱਚ ਕਾਂਗਰਸ ਨੇ ਇਸ ਪ੍ਰਕਿਰਿਆ ਨੂੰ ਖਤਮ ਕਰ ਦਿੱਤਾ ਸੀ, ਪਰ 1991 ਤੋਂ ਇਸ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਅਤੇ FBI ਦੀਆਂ ਅਪਰਾਧਿਕ ਤੇ ਬੈਕਗ੍ਰਾਉਂਡ ਜਾਂਚਾਂ ਤੇ ਹੀ ਨਿਰਭਰ ਕੀਤਾ ਜਾਣ ਲੱਗ ਪਿਆ। ਹੁਣ ਇਸ ਨੀਤੀ ਨੂੰ ਮੁੜ ਤੋਂ ਸ਼ੁਰੂ ਕਰਕੇ USCIS ਨੇ ਅਰਜ਼ੀਕਰਤਾਵਾਂ ਦੀ ਜਾਂਚ ਨੂੰ ਹੋਰ ਸਖਤ ਕਰਨ ਦਾ ਇਰਾਦਾ ਜਤਾਇਆ ਹੈ। ਟਰੰਪ ਪ੍ਰਸ਼ਾਸਨ ਦੇ ਦੂਜੇ ਕਾਰਜਕਾਲ ਦੇ ਦੌਰਾਨ immigration ਨੀਤੀਆਂ ਦੇ ਵਿੱਚ ਕਈ ਵੱਡੇ ਬਦਲਾਅ ਕੀਤੇ ਗਏ ਨੇ। USCIS ਨੇ ਅਗਸਤ 2025 ਦੇ ਵਿੱਚ ਨਵੀਆਂ ਸਕਰੀਨਿੰਗਸ ਪ੍ਰਕਿਰਿਆਵਾਂ ਦੀ ਸ਼ੁਰੂਆਤ ਕੀਤੀ ਹੈ, ਜਿਸ ਦੇ ਵਿੱਚ ਐਂਟੀ ਅਮਰੀਕਨ ਵਿਚਾਰਾਂ ਤੇ social ਮੀਡੀਆ ਗਤੀਵਿਧੀਆਂ ਦੀ ਜਾਂਚ ਕਰਨਾ ਸ਼ਾਮਿਲ ਹੈ। ਨਵੇਂ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਅਧਿਕਾਰੀਆਂ ਨੂੰ ਅਰਜ਼ੀਕਰਤਾਵਾਂ ਦੇ social ਮੀਡੀਆ ਅਕਾਊਂਟਸ ਦੀ ਪੜਤਾਲ ਕਰਨ ਦੀ ਇਜਾਜ਼ਤ ਹੈ, ਤਾਂ ਜੋ ਅਮਰੀਕਾ ਵਿਰੋਧੀ ਜਾਂ ਫਿਰ ਅੱਤਵਾਦੀ ਵਿਚਾਰਾਂ ਦੀ ਪਛਾਣ ਕੀਤੀ ਜਾ ਸਕੇ। ਇਸ ਤੋਂ ਇਲਾਵਾ ਅਰਜ਼ੀਕਰਤਾਵਾਂ ਦੀ ਪਿਛੋਕੜ ਦੇ ਵਿੱਚ ਅੱਤਵਾਦੀ ਸੰਗਠਨਾਂ ਨਾਲ ਸੰਬੰਧ, ਅਪਰਾਧਿਕ ਇਤਿਹਾਸ ਯਾਨੀ ਕਿ ਕ੍ਰਿਮੀਨਲ ਰਿਕਾਰਡ ਅਤੇ ਡਰੱਗ ਦੇ ਨਾਲ ਜੁੜੇ ਹੋਏ ਮੁਕੱਦਮੇ ਜਾਂ ਫਿਰ immigration ਧੋਖਾਧੜੀਆਂ ਵਰਗੀ ਗਤੀਵਿਧੀਆਂ ਦੀ ਵੀ ਸਖਤੀ ਦੇ ਨਾਲ ਜਾਂਚ ਕੀਤੀ ਜਾਵੇਗੀ। USCIS ਦੇ ਡਾਇਰੈਕਟਰ ਜੋਸਫ ਐਡਲੋ ਦੇ ਮੁਤਾਬਿਕ ਇਹ ਨੀਤੀ ਇਸ ਗੱਲ ਨੂੰ ਪੱਕਾ ਕਰੇਗੀ ਕਿ ਸਿਰਫ ਸਭ ਤੋਂ ਯੋਗ ਤੇ ਸੱਚੇ ਅਰਜ਼ੀਕਰਤਾਵਾਂ ਨੂੰ ਹੀ ਅਮਰੀਕਾ ਦੀ ਨਾਗਰਿਕਤਾ ਮਿਲੇ। ਅਮਰੀਕੀਆਂ ਨੂੰ ਇਸ ਗੱਲ ਦਾ ਸੰਤੋਸ਼ ਹੋਣਾ ਚਾਹੀਦਾ ਹੈ ਕਿ USCIS ਆਪਣੀ ਜ਼ਿੰਮੇਵਾਰੀ ਨੂੰ ਬੜੀ ਹੀ ਗੰਭੀਰਤਾ ਦੇ ਨਾਲ ਨਿਭਾਉਂਦੀ ਹੈ, ਅਰਜ਼ੀਕਰਤਾਵਾਂ ਦੀ ਸਹੀ ਜਾਂਚ ਕਰਕੇ ਉਹਨਾਂ ਨੂੰ ਅਮਰੀਕਾ ਦੇ ਵਿੱਚ ਰਹਿਣ ਦਾ ਮੌਕਾ ਦੇ ਰਹੀ ਹੈ। USCIS ਦੇ ਅਧਿਕਾਰੀ ਮੈਥਿਊ ਟਰੂਗੈਸਰ ਦੇ ਮੁਤਾਬਿਕ ਅਮਰੀਕਾ ਦੇ ਵਿੱਚ ਰਹਿਣ ਦੇ ਮੌਕੇ ਤੇ ਫਾਇਦੇ ਉਹਨਾਂ ਲੋਕਾਂ ਨੂੰ ਨਹੀਂ ਦਿੱਤੇ ਜਾਣੇ ਚਾਹੀਦੇ ਜੋ ਇਸ ਦੇਸ਼ ਨੂੰ ਨਫ਼ਰਤ ਕਰਦੇ ਨੇ ਜਾਂ ਫਿਰ ਅਮਰੀਕਾ ਵਿਰੋਧੀ ਵਿਚਾਰਧਾਰਾਵਾਂ ਨੂੰ ਉਤਸ਼ਾਹਿਤ ਕਰਦੇ ਨੇ। social ਮੀਡੀਆ ਤੇ USCIS ਦੀਆਂ ਪੋਸਟਾਂ ਦੇ ਵਿੱਚ ਇਹ ਸੁਨੇਹਾ ਸਪਸ਼ਟ ਦਿੱਤਾ ਗਿਆ ਹੈ ਕਿ ਗ੍ਰੀਨ ਕਾਰਡ ਅਤੇ ਵੀਜ਼ਾ ਇੱਕ ਵਿਸ਼ੇਸ਼ ਅਧਿਕਾਰ ਹੈ, ਜੋ ਉਹਨਾਂ ਤੋਂ ਵਾਪਸ ਵੀ ਲਿਆ ਜਾ ਸਕਦਾ ਹੈ ਜੋ ਅਮਰੀਕੀ ਕਾਨੂੰਨਾਂ ਅਤੇ ਇਸ ਦੀ ਕਦਰਾਂ ਕੀਮਤਾਂ ਦੀ ਪਾਲਣਾ ਨਹੀਂ ਕਰਦੇ।
ਇਸ ਨੀਤੀ ਨੂੰ ਅਮਰੀਕੀ ਨਾਗਰਿਕਾਂ ਦੇ ਲਈ ਸੰਤੁਸ਼ਟੀ ਭਰਿਆ ਦੱਸਦੇ ਹੋਏ USCIS ਨੇ social ਮੀਡੀਆ ਤੇ ਪੋਸਟ ਕੀਤਾ ਕਿ ਇਹ ਸਖਤ ਜਾਂਚ ਕਿਰਿਆਵਾਂ ਅਮਰੀਕਾ ਨੂੰ ਸੁਰੱਖਿਅਤ ਬਣਾਉਣ ਦੇ ਵਿੱਚ ਮਦਦ ਕਰਨਗੀਆਂ, ਪਰ ਇਸ ਦੇ ਨਾਲ ਪ੍ਰਵਾਸੀਆਂ ਦੇ ਵਿੱਚ ਚਿੰਤਾ ਵੀ ਵੱਧ ਗਈ ਹੈ, ਕਿਉਂਕਿ ਐਂਟੀ ਅਮਰੀਕਨ ਵਿਚਾਰਾਂ ਦੀ ਪਰਿਭਾਸ਼ਾ ਹਲੇ ਸਪਸ਼ਟ ਨਹੀਂ ਹੈ। ਇਸ ਨੂੰ ਵਿਅਕਤੀਗਤ ਅਧਿਕਾਰੀ ਦੀ ਸਮਝ ਤੇ ਹੀ ਛੱਡ ਦਿੱਤਾ ਗਿਆ ਹੈ। ਇਸ ਨੀਤੀ ਦਾ ਸਿੱਧਾ ਅਸਰ ਭਾਰਤੀ ਪ੍ਰਵਾਸੀਆਂ ਤੇ ਪੈ ਸਕਦਾ ਹੈ, ਜੋ ਵੱਡੀ ਗਿਣਤੀ ਵਿੱਚ ਅਮਰੀਕਾ ਦੇ ਵਿੱਚ ਰਹਿੰਦੇ ਨੇ। ਸਾਲ 2023 ਦੇ ਵਿੱਚ 51,000 ਤੋਂ ਜ਼ਿਆਦਾ ਭਾਰਤੀ ਨਾਗਰਿਕਾਂ ਨੇ ਅਮਰੀਕਾ ਦੇ ਵਿੱਚ ਅਸਾਈਲਮ ਦੇ ਲਈ ਅਰਜ਼ੀ ਦਾਖਲ ਕੀਤੀ ਸੀ। ਇਸ ਤੋਂ ਇਲਾਵਾ 1.2 ਮਿਲੀਅਨ ਤੋਂ ਵੱਧ ਭਾਰਤੀ ਰੋਜ਼ਗਾਰ ਆਧਾਰਿਤ ਗ੍ਰੀਨ ਕਾਰਡ ਦੀ ਉਡੀਕ ਦੇ ਵਿੱਚ ਨੇ, ਜਿਨ੍ਹਾਂ ਨੂੰ ਕਈ ਦਹਾਕਿਆਂ ਦੀ ਉਡੀਕ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਟਰੰਪ ਪ੍ਰਸ਼ਾਸਨ ਨੇ ਪਹਿਲਾਂ ਹੀ ਅਸਾਈਲਮ ਅਤੇ ਸ਼ਰਨਾਰਥੀ ਪ੍ਰੋਗਰਾਮਾਂ ਤੇ ਸਖਤੀ ਵਧਾਈ ਹੋਈ ਹੈ ਅਤੇ ਕੁਝ ਗ੍ਰੀਨ ਕਾਰਡ ਕਾਰਵਾਈਆਂ ਨੂੰ ਰੋਕ ਦਿੱਤਾ ਹੈ। ਇਸ ਦੇ ਲਈ ਭਾਰਤੀਆਂ ਸਣੇ ਬਹੁਤ ਸਾਰੇ ਪ੍ਰਵਾਸੀਆਂ ਦੀਆਂ ਅਰਜ਼ੀਆਂ ਤੇ ਅਸਰ ਪੈ ਸਕਦਾ ਹੈ। social ਮੀਡੀਆ ਜਾਂਚ ਤੇ ਗੁਆਂਢੀ ਜਾਂਚ ਵਰਗੀਆਂ ਨੀਤੀਆਂ ਦੇ ਨਾਲ ਅਰਜ਼ੀਕਰਤਾਵਾਂ ਨੂੰ ਪਿਛਲੇ ਵਿਵਹਾਰ ਅਤੇ ਆਨਲਾਈਨ ਗਤੀਵਿਧੀਆਂ ਦੇ ਬਾਰੇ ਵਧੇਰੇ ਸਾਵਧਾਨ ਰਹਿਣਾ ਪਵੇਗਾ। ਟਰੰਪ ਪ੍ਰਸ਼ਾਸਨ ਦੀਆਂ ਨਵੀਆਂ immigration ਨੀਤੀਆਂ ਨੇ ਪ੍ਰਵਾਸੀਆਂ ਦੇ ਲਈ ਨਾਗਰਿਕਤਾ ਤੇ ਗ੍ਰੀਨ ਕਾਰਡ ਪ੍ਰਕਿਰਿਆਵਾਂ ਨੂੰ ਹੋਰ ਜ਼ਿਆਦਾ ਸਖਤ ਤੇ ਗੁੰਝਲਦਾਰ ਬਣਾ ਦਿੱਤਾ ਹੈ। ਗੁਆਂਢੀ ਜਾਂਚ ਅਤੇ ਐਂਟੀ ਅਮਰੀਕਨ ਵਿਚਾਰਾਂ ਦੀ ਪੜਤਾਲ ਵਰਗੇ ਕਦਮ ਪ੍ਰਵਾਸੀਆਂ ਨੂੰ ਆਪਣੇ ਰਵੱਈਏ ਅਤੇ ਆਨਲਾਈਨ ਗਤੀਵਿਧੀਆਂ ਪ੍ਰਤੀ ਵਧੇਰੇ ਸੁਚੇਤ ਰਹਿਣ ਦੇ ਲਈ ਮਜਬੂਰ ਕਰ ਰਹੇ ਨੇ।